ਸਰਕਾਰਾਂ ਦੀਆਂ ਬੜੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ, ਕੰਮ ਕਰਨੇ ਕੋਈ ਸੌਖੇ ਨਹੀਂ ਹੁੰਦੇ, ਕਰਾਉਣ ਦਾ ਢੰਗ ਹੋਣਾ ਚਾਹੀਦਾ, ਹੋ ਜਾਂਦੇ ਨੇ। ਸਰਕਾਰਾਂ ਮੂਹਰੇ ਕੋਈ ਚੀਜ਼ ਵੱਡੀ ਨਹੀਂ ਹੁੰਦੀ, ਸਰਕਾਰ ਮੂਹਰੇ ਕੋਈ ਵੀ ਚੀਜ਼ ਵੱਡੀ ਨਹੀਂ ਹੁੰਦੀ, ਸਰਕਾਰ ਜੋ ਚਾਹਵੇ ਕਰ ਸਕਦੀ ਹੁੰਦੀ ਹੈ। ਹੁਣ ਬਹਾਨਾ ਬਣਾਤਾ, ਲਓ ਜੀ ਇੱਥੇ ਮਿਊਨਿਸਪੈਲਟੀਆਂ ਬਣ ਗਈਆਂ ਤਿੰਨ, ਤਾਂ ਇਹ ਬਲਾਕ ਤੋੜਿਆ, ਭਗਤਾ ਬਣ ਗਈ, ਕੋਠਾ ਬਣ ਗਈ, ਮਲੂਕਾ ਬਣ ਗਈ, ਭਾਈ ਰੂਪਾ ਵੀ ਬਣੀ, ਮਹਾਰਾਜ ਵੀ ਬਣੀ। ਜੇ ਮਿਊਨਿਸਪੈਲਟੀਆਂ ਨਾ ਬਣਾਉਂਦਾ ਮੈਂ ਭਗਤਾ, ਕੋਠਾ ਤੇ ਭਾਈ ਰੂਪਾ, ਇਹਨਾਂ ਪਿੰਡਾਂ ਨੂੰ ਕੋਈ ਆਮਦਨ ਨਹੀਂ ਸੀ। ਇਹਨਾਂ ਕੋਲ ਇੱਕ ਕਿੱਲਾ ਜ਼ਮੀਨ ਨਹੀਂ ਹੈ ਤਿੰਨਾਂ ਪਿੰਡਾਂ ਕੋਲ, ਪੈਸਾ ਹੀ ਨਹੀਂ ਸੀ ਲੱਗਣਾ ਜਿੰਨਾ ਆਪਾਂ ਇਹਨਾਂ ਤੇ ਲਾਤਾ। ਕਈ ਕਈ ਕਰੋੜ ਰੁਪਈਆ ਇਹਨਾਂ ਤਿੰਨਾਂ ਪਿੰਡਾਂ ਤੇ ਲੱਗਿਆ, ਨਹੀਂ ਸੀ ਲੱਗਣਾ ਪੈਸਾ ਜੋ ਮਿਊਨਿਸਪੈਲਟੀਆਂ ਨਾ ਬਣਾਉਂਦੇ, ਨਹੀਂ ਸੀ ਵਧੀਆ ਪਿੰਡ ਬਣਨੇ ਜੇ ਮਿਊਨਿਸਪੈਲਟੀਆਂ ਨਾ ਬਣਾਉਂਦੇ। ਚਲੋ ਯਾਰ, ਜੇ ਤੁਹਾਨੂੰ ਮਿਊਨਿਸਪੈਲਟੀਆਂ ਦੇ ਗੁੱਸਾ ਫਿਰ ਤੋੜ ਦਿਓ ਮਿਊਨਿਸਪੈਲਟੀਆਂ, ਬਲਾਕ ਕਿਉਂ ਤੋੜਿਆ? ਤੋੜ ਦਿਓ ਮਿਊਨਿਸਪਲ ਕਮੇਟੀਆਂ। ਤੁਹਾਡੀ ਇਹ ਦਲੀਲ ਵੀ ਕੰਮ ਨਹੀਂ ਕਰਦੀ ਤੇ ਫਿਰ ਭਿੱਖੀ ਕਿਉਂ ਤੋੜਿਆ? ਉੱਥੇ ਤਾਂ ਮਿਊਨਿਸਪੈਲਟੀਆਂ ਹੈ ਹੀ ਨਹੀਂ, ਉਹ ਕਿਉਂ ਤੋੜਿਆ ਫਿਰ? ਭਿੱਖੀ ਤੇ ਕੋਈ ਮਿਊਨਿਸਪੈਲਟੀ ਨਹੀਂ ਹੈਗੀ, ਉਹ ਕਿਉਂ ਤੋੜਤਾ? ਇਹ ਬਹਾਨੇ ਨਾ ਬਣਾਓ ਯਾਰ ਵੀ ਮਿਊਨਿਸਪੈਲਟੀਆਂ, ਮੈਨੂੰ ਸਾਰਾ ਪਤਾ ਹੈ, ਨਾ ਬਣਾਓ ਬਹਾਨੇ ਮਿਊਨਿਸਪੈਲਟੀਆਂ ਦੇ, ਇਹ ਗੱਲਾਂ ਨਹੀਂ ਹੁੰਦੀਆਂ। ਇਹ ਸਰਕਾਰ ਦੀ ਮਰਜ਼ੀ ਹੈ, ਚਾਹੇ ਕਿੱਥੇ ਮਰਜ਼ੀ ਬਲਾਕ ਤਿੰਨ ਬਣਾ ਦੇ ਇੱਕ ਹਲਕੇ 'ਚ, ਭਾਵੇਂ ਚਾਰ ਬਣਾ ਦੇ, ਤਾਂ ਸਰਕਾਰ ਦੀ ਮਰਜ਼ੀ, ਕੋਈ ਕਾਨੂੰਨ ਨਹੀਂ ਹੈਗਾ ਵੀ ਆਹ ਬਣ ਨਹੀਂ ਸਕਦਾ। ਇੱਥੇ ਸਬ ਡਿਵੀਜ਼ਨ ਵੀ ਬਣ ਜਾਂਦੀ, ਇਹ ਤਾਂ ਨਹੀਂ ਬਣਦੀ, ਇੱਥੇ ਪਿੰਡ ਥੋੜੇ ਰਹਿ ਗਏ, ਨਾਲ ਦੋ ਜ਼ਿਲ੍ਹੇ ਆ ਗਏ ਆਪਣੇ, ਬਾਘਾ ਪੁਰਾਣਾ ਤੇ ਮੋਗਾ, ਆਪਣਾ ਫਰੀਦਕੋਟ, ਮੋਗਾ ਤੇ ਫਰੀਦਕੋਟ, ਇੱਧਰ ਨੂੰ ਖਤਮ ਹੋ ਗਈ ਆਪਣੇ ਆ ਕੇ। ਜੇ ਕਿਤੇ ਥੋੜਾ ਜਿਹਾ ਪੰਜ ਸੱਤ ਕਿਲੋਮੀਟਰ ਗਾਂਹ ਤਾਂ ਹੀ ਹੁੰਦੀ ਹੈ, ਸਬ ਡਿਵੀਜ਼ਨ ਵੀ ਬਣ ਜਾਣੀ ਸੀ। ਚਲੋ ਕਦੇ ਨਾ ਕਦੇ ਸਮਾਂ ਆਇਆ ਤਾਂ ਫਿਰ ਕਹਿ ਨਹੀਂ ਸਕਦੇ। ਹੁਣ ਆਪਣਾ ਲੀਡਰ ਗੁਆਂਢ ਦਾ ਹੀ ਭੱਲਾ ਸਾਹਿਬ, ਇਹਨੂੰ ਤਾਂ ਅਸੀਂ ਜੀ ਭਗਤੇ ਨੂੰ ਜ਼ਿਲ੍ਹਾ ਬਣਾਵਾਂਗੇ। ਮੈਂ ਕਿਹਾ ਯਾਰ ਕਿਉਂ ਇੰਨੀਆਂ ਤੁਹਾਡੇ ਤੋਂ ਬਲਾਕ ਰਹਿੰਦਾ ਨਹੀਂ, ਤੁਹਾਤੋਂ ਕੋਈ ਤਹਿਸੀਲ ਬਣੀ ਨਹੀਂ, ਕੋਈ ਹੋਰ ਚੀਜ਼ ਬਣੀ ਨਹੀਂ, ਤੁਸੀਂ ਜ਼ਿਲ੍ਹਾ ਕਾਹਦੇ ਨਾਲ ਬਣਾ ਦਿਓ? ਜ਼ਿਲ੍ਹਾ ਕਿਤੇ ਛੋਟੀ ਗੱਲ ਹੁੰਦੀ ਹੈ? ਜਿਹੜੀ ਕਿਵੇਂ ਮੂਰਖ ਬਣਾਉਣ ਦੀਆਂ ਲੋਕਾਂ ਨੂੰ ਕੋਸ਼ਿਸ਼ਾਂ ਕਰਦੇ, ਅਸੀਂ ਜ਼ਿਲ੍ਹਾ ਬਣਾਵਾਂਗੇ। ਲੈ ਜ਼ਿਲ੍ਹਾ ਬਣਾ ਦਿਓ, ਅਸੀਂ ਸਾਰੇ ਬੰਦੇ ਤੁਹਾਨੂੰ ਵੋਟਾਂ ਪਾ ਦਿਆਂਗੇ। ਤੇ ਨਹੀਂ ਮਰਦ ਬਣੋ, ਜੇ ਨਾ ਬਣਿਆ ਦੋ ਮਹੀਨਿਆਂ ਦਾ ਟਾਈਮ ਲਓ, ਚਾਰਾਂ ਦਾ ਲਓ, ਛੇਆਂ ਦਾ ਲਓ, ਅੱਠਾਂ ਦਾ ਲੈ ਲਓ, ਫਿਰ ਸਾਡੀ ਲੱਤ ਹੇਠ ਦੀ ਲੰਘਿਓ ਕਰੋ। ਲੈ ਅਸੀਂ, ਮੈਂ ਕਹਿੰਦਾ ਅਸੀਂ ਸਾਰੇ ਪਾ ਦਿਆਂਗੇ ਤੁਹਾਨੂੰ ਵੋਟਾਂ, ਜ਼ਿਲ੍ਹਾ ਬਣਾ ਦਿਓ ਭਗਤੇ ਨੂੰ। ਕਿਉਂਕਿ ਹੋਣਾ ਹੀ ਨਹੀਂ, ਜਿਹੜੀ ਗੱਲ ਹੋਣ ਵਾਲੀ ਨਹੀਂ, ਗੱਪ ਮਾਰੀ ਜਾਂਦੇ ਬੈਠੇ, ਹਾਂ ਹਾਂ ਇਹ ਫੋਟੋਆਂ ਲਵਾ ਲੈਂਦੇ ਆ ਤੇ ਕੰਮ ਤਾਂ ਕੋਈ ਦੱਸੋ ਵੀ ਕੀਤਾ ਹੋਵੇ ਇਹਨਾਂ ਨੇ ਕੋਈ ਕੰਮ, ਆਪਣੇ ਕੋਈ ਵੀ ਕੀਤਾ ਹੋਵੇ। ਜਿੰਨੇ ਕੰਮ ਆਪਾਂ ਕਰ ਗਏ ਆ, ਚੌਵੀ ਘੰਟੇ ਬਿਜਲੀ ਸਿਰਫ ਪੰਜਾਬ ਦੇ ਚਾਰ ਹਲਕਿਆਂ 'ਚ ਜਿਹੜੀ ਸਹੀ ਚੌਵੀ ਘੰਟੇ ਬਿਜਲੀ ਹੈ, ਜਿੱਥੇ ਥ੍ਰੀ ਫੇਸ ਤੇ ਚੌਵੀ ਘੰਟੇ ਬਿਜਲੀ ਹੈ। ਪਹਿਲਾ ਹਲਕਾ ਸੀ ਰਾਮਪੁਰਾ, ਦੂਜਾ ਸੀ ਲੰਬੀ ਬਾਦਲ ਸਾਹਿਬ ਦਾ, ਤੀਜਾ ਸੀ ਸਰਦੂਲਗੜ੍ਹ ਭੁੰਦੜ ਸਾਹਿਬ ਦਾ, ਚੌਥਾ ਸੀਗਾ ਬਲਦੇਵ ਸਿੰਘ ਮਾਨ ਦਾ ਦਿੜਬਾ। ਚਾਰ ਹਲਕਿਆਂ 'ਚ ਹੋਈ ਸੀ ਉਦੋਂ, ਮੈਂ ਮੇਰੇ ਕੋਲ ਮਹਿਕਮਾ ਸੀ ਬਿਜਲੀ ਦਾ, ਚਾਰਾਂ ਹਲਕਿਆਂ 'ਚ ਥ੍ਰੀ ਫੇਜ਼ ਚੌਵੀ ਘੰਟੇ ਹੋਈ ਸੀ। ਬਾਕੀ ਕਿਤੇ ਥ੍ਰੀ ਫੇਜ਼ ਚੌਵੀ ਘੰਟੇ ਨਹੀਂ ਹੈਗੀ, ਹੈ ਸਾਰੇ ਪੰਜਾਬ 'ਚ ਆਪਾਂ ਕੀਤੀ ਸੀ ਚੌਵੀ ਘੰਟੇ।
ਜੇ ਗ੍ਰਿਡ ਨਾ ਲਾਉਂਦੇ ਬਿਜਲੀ ਤਾਂ ਤੁਹਾਨੂੰ ਮਿਲ ਹੀ ਨਹੀਂ ਸੀ ਸਕਦੀ, ਜਿੰਨਾ ਮਰਜ਼ੀ ਜ਼ੋਰ ਲਾਉਂਦੇ, ਭਾਵੇਂ ਸਰਕਾਰ ਕੋਲੇ ਵਾਧੂ ਬਿਜਲੀ ਵੀ ਹੁੰਦੀ, ਤੁਹਾਨੂੰ ਮਿਲ ਨਹੀਂ ਸੀ ਸਕਦੀ ਜੇ ਗ੍ਰਿਡ ਨਾ ਲਾਉਂਦੇ। ਜਦੋਂ ਮੈਂ ਆਇਆ ਸਤਾਨਵੇਂ ਤੋਂ ਪਹਿਲਾਂ ਤਿੰਨ ਗ੍ਰਿਡ ਸੀ ਇੱਥੇ, ਇੱਕ ਭਗਤਾ, ਇੱਕ ਭਾਈ ਰੂਪਾ, ਇੱਕ ਰਾਮਪੁਰਾ। ਗਿਆਰਾਂ ਗ੍ਰਿਡ ਮੈਂ ਇੱਥੇ ਨਵੇਂ ਲਾਏ ਆ, ਗਿਆਰਾਂ ਗ੍ਰਿਡ ਨਵੇਂ ਲਾਏ ਆ, ਤਿੰਨ ਤਿੰਨ ਪਿੰਡਾਂ ਮਗਰ ਗ੍ਰਿਡ ਹੈ, ਕਿਸੇ ਹਲਕੇ 'ਚ ਨਹੀਂ ਪੰਜਾਬ ਦੇ ਵਿੱਚ ਇੰਨੇ ਗ੍ਰਿਡ ਜਿਹੜੇ ਤੁਹਾਨੂੰ ਮਿਲੇ। ਤਾਂ ਨਹੀਂ ਹੁਣ ਤੁਹਾਨੂੰ ਬਿਜਲੀ ਦੀ ਕੋਈ ਸਮੱਸਿਆ ਆਉਂਦੀ। ਤੇ ਜੇ ਗ੍ਰਿਡ ਨਾ ਲਾਉਂਦੇ ਆਉਂਦੀ ਨਹੀਂ ਸੀ ਬਿਜਲੀ, ਜ਼ੋਰ ਲਾ ਲੈਂਦੇ। ਜੇ ਗ੍ਰਿਡ ਹੀ ਹੈ ਨਹੀਂ ਬਿਜਲੀ ਆ ਜਾਊ ਕਿੱਥੋਂ? ਇਵੇਂ ਜੀ ਕਿ ਹਰ ਚੀਜ਼ ਹੀ ਆਪਾਂ ਕੀਤੀ ਹੈ। ਜਿਵੇਂ ਬਲਾਕਾਂ ਦੀ ਗੱਲ ਕਰ ਰਹੇ ਆ, ਬਲਾਕ ਤਾਂ ਮੈਂ ਆਪਦੇ ਵੇਲੇ ਦਸ ਬਲਾਕ ਬਣਾਏ ਸੀ ਪੰਜਾਬ 'ਚ। ਗੋਨਿਆਣਾ ਮੈਂ ਬਣਾਇਆ, ਜੈਤੋ ਮੈਂ ਬਣਾਇਆ, ਆਪਣੇ ਕੋਲੇ ਦੋ ਇਹ ਬਣਾਏ ਸੀ ਮੈਂ ਉਦੋਂ, ਮੈਂ ਜੈਤੋ ਵੀ ਬਣਾਇਆ ਸੀ, ਗੋਨਿਆਣਾ ਵੀ ਬਣਾਇਆ ਸੀ, ਹੋਰ ਵੀ ਪੰਜਾਬ 'ਚ ਬਣਾਏ ਸੀ। ਜੇ ਮੇਰੇ ਕੋਲ ਐਜੂਕੇਸ਼ਨ ਮਹਿਕਮਾ ਆਇਆ ਤਾਂ ਮੈਂ ਬੇਅੰਤ ਸਕੂਲ ਬਣਾਏ। ਸਭ ਤੋਂ ਵੱਧ ਸਕੂਲ ਅੱਜ ਬਾਰ੍ਹਵੀਂ ਦੇ ਆਪਣੇ ਹਲਕੇ 'ਚ ਹੈ, ਸਭ ਤੋਂ ਵੱਧ ਚਾਲੀ ਪਿੰਡ ਨੇ ਤੇ ਬੱਤੀ ਸਕੂਲ ਨੇ, ਇਹਨੇ ਕਿਸੇ ਨਹੀਂ ਪੰਜਾਬ 'ਚ ਕਿਸੇ ਹਲਕੇ 'ਚ ਨਹੀਂ, ਸਭ ਤੋਂ ਵੱਧ ਆਪਾਂ ਹੀ ਬਣਾਏ ਸਾਰੇ ਜ਼ਿਆਦੇ। ਕਾਲਜ ਆਪਣੇ ਹਲਕੇ 'ਚ ਹੈ ਨਹੀਂ ਸੀ। ਮੈਂ ਬਾਦਲ ਸਾਹਿਬ ਨੂੰ ਕਿਹਾ ਸਾਡੇ ਹਲਕੇ 'ਚ ਕਾਲਜ ਹੈ ਨਹੀਂ, ਕਹਿੰਦੇ ਬਣਾ ਦਿੰਦੇ ਹਾਂ। ਉਹਨਾਂ ਨੇ ਦੋ ਕਾਲਜ ਮਨਜ਼ੂਰ ਕਰਤੇ ਇੱਕ ਦੀ ਬਜਾਏ। ਮਹਿਕਮਾ ਉਦੋਂ ਮੇਰੇ ਕੋਲ ਸੀ ਕਾਲਜਾਂ ਦਾ, ਮੇਰੇ ਕੋਲ ਸੀ, ਦੋ ਕਰਤੇ, ਇੱਕ ਸਰਕਾਰੀ ਇੱਕ ਪ੍ਰਾਈਵੇਟ। ਮੈਨੂੰ ਕਹਿੰਦੇ ਦੋ ਆ, ਜਿਹੜਾ ਮਰਜ਼ੀ ਬਣਾ ਲਾ, ਇੱਕ ਬਣਾ ਲਾ, ਦੋ ਚੱਲਣੇ ਨਹੀਂ। ਮੈਂ ਕਿਹਾ ਜੀ ਠੀਕ ਆ, ਦੋ ਨਹੀਂ ਚੱਲਣੇ। ਕਹਿੰਦੇ ਫਿਰ ਜਿਹੜਾ ਤੇਰੀ ਮਰਜ਼ੀ ਬਣਾ ਲਾ। ਮੈਂ ਸੋਚਿਆ ਵੀ ਸ਼੍ਰੋਮਣੀ ਕਮੇਟੀ ਦਾ ਬਣਾਉਣੇ ਆ, ਇਹਦੇ ਤੇ ਨਿਗਾਹ ਰੱਖਾਂਗੇ, ਧਿਆਨ ਰਿਹਾ ਕਰੂਗਾ, ਸਰਕਾਰ ਵਾਲੇ ਤੇ ਕਿਸੇ ਨੇ ਧਿਆਨ ਨਹੀਂ ਦੇਣਾ। ਫਿਰ ਅਸੀਂ ਸ਼੍ਰੋਮਣੀ ਕਮੇਟੀ ਦਾ ਬਣਾ ਲਿਆ ਸੀ। ਫਿਰ ਮੈਂ ਇੱਕ ਦਿਨ ਬੈਠਾ ਬਾਦਲ ਸਾਹਿਬ ਨੂੰ, ਮੈਂ ਕਿਹਾ ਜੀ ਸਾਰੀਆਂ ਚੀਜ਼ਾਂ ਬਠਿੰਡੇ ਤੁਸੀਂ ਕਦੇ ਉੱਧਰ ਬਣਾ ਦਿੰਦੇ ਆ, ਕਦੇ ਉੱਧਰ ਬਣਾ ਦਿੰਦੇ ਆ, ਕਦੇ ਯੂਨੀਵਰਸਿਟੀ ਬਣਾ ਦਿੰਦੇ ਆ, ਕਦੇ ਏਮਜ਼ ਬਣਾ ਦਿੰਦੇ ਆ, ਸਾਡੇ ਇਲਾਕੇ 'ਚ ਕੁਛ ਬਣਿਆ ਨਹੀਂ ਅੱਜ ਤਾਈਂ ਵੱਡੀ ਚੀਜ਼। ਕਹਿੰਦੇ ਵੇਖੋ ਯਾਰ ਕੋਈ ਚੀਜ਼ ਪਈ ਆ ਤਾਂ ਇਹਨੂੰ ਦੇਈਏ। ਫਿਰ ਕਹਿੰਦੇ ਜੀ ਵਟਰਨਰੀ ਕਾਲਜ ਹੈਗਾ ਇੱਕ, ਉਹ ਬਣ ਸਕਦਾ, ਪੰਜਾਬ 'ਚ ਇੱਕੋ ਹੀ ਹੈ। ਫਿਰ ਰਾਮਪੁਰੇ ਫੂਲ ਵਟਰਨਰੀ ਕਾਲਜ ਬਣਿਆ, ਸੌ ਕਰੋੜ ਰੁਪਇਆ ਲੱਗਿਆ, ਸੌ ਕਰੋੜ। ਅੱਜ ਸਾਰੀ ਹਿੰਦੁਸਤਾਨ 'ਚੋਂ ਬੱਚੇ ਪੜ੍ਹਨ ਆਉਂਦੇ ਉੱਥੇ, ਤੇ ਇਹਨਾਂ ਨੇ ਹੁਣ ਉਹਦੀ ਵੀ ਮਾਨਤਾ ਖਰਾਬ ਕਰਤੀ, ਆਹ ਸਰਕਾਰ ਨੇ ਉਹਦੀ ਵੀ ਮਾਨਤਾ ਖਰਾਬ ਕਰਤੀ, ਬੱਚੇ ਚੀਕੀ ਜਾਂਦੇ ਨੇ। ਹਰ ਤਰ੍ਹਾਂ ਦਾ ਇਲਾਜ ਹੁੰਦਾ ਉੱਥੇ, ਪਸ਼ੂਆਂ ਦਾ, ਜਾਨਵਰਾਂ ਦਾ, ਕੋਈ ਕਰਾ ਲਓ ਜਿਹੜਾ ਮਰਜ਼ੀ। ਪੰਜਾਬ 'ਚ ਇਕੱਲਾ ਹੀ ਆ, ਹੋਰ ਹੈ ਨਹੀਂ ਕਿਤੇ। ਸੋ ਇਹ ਚੀਜ਼ਾਂ ਲਿਆਉਣੀਆਂ ਪੈਂਦੀਆਂ, ਬੈਠ ਕੇ ਕਰਨੀਆਂ ਪੈਂਦੀਆਂ ਨੇ। ਸਾਰੀਆਂ ਸੜਕਾਂ ਹਲਕੇ ਦੀਆਂ ਆਪਾਂ ਚੌੜੀਆਂ ਕੀਤੀਆਂ, ਕੱਢ ਲਓ ਰਿਕਾਰਡ, ਕੋਈ ਸੜਕ ਚੌੜੀ ਨਹੀਂ ਸੀ ਆਪਣੇ ਹਲਕੇ 'ਚ, ਮੈਂ ਹੀ ਆ ਕੇ ਕੀਤੀਆਂ ਨੇ ਸਾਰੀਆਂ ਸਾਰੀਆਂ ਜਿੰਨੀਆਂ ਕੀਤੀਆਂ ਨੇ। ਆਪਾਂ ਯਾਰ ਪਿੰਡ 'ਚ ਸਾਫ਼ ਪਾਣੀ ਪੀਣ ਵਾਲੇ ਆਰ ਓ ਲਾਤੇ ਤੇ ਹੁਣ ਬੰਦ ਪਏ ਆ ਸਾਰੇ। ਪੀਣ ਵਾਲਾ ਪਾਣੀ ਮੁਫਤ ਲੋਕਾਂ ਨੂੰ, ਆਹ ਵੀ ਬੰਦ ਪਿਆ, ਸਾਰੇ ਹੀ ਬੰਦ ਪਏ ਆ। ਇਹ ਸਰਕਾਰਾਂ ਆ, ਪੀਣ ਵਾਲਾ ਪਾਣੀ ਵੀ ਨਹੀਂ ਦੇ ਸਕਦੀਆਂ ਲੋਕਾਂ ਨੂੰ ਚੰਗਾ। ਆਪਾਂ ਸੇਵਾ ਕੇਂਦਰ ਲਾਏ ਪਿੰਡਾਂ 'ਚ, ਹਰੇਕ ਪਿੰਡ ਸੇਵਾ ਕੇਂਦਰ ਬੁਲਾਤਾ ਵੀ ਜਿੱਥੋਂ ਮਰਜ਼ੀ ਘਰੇ ਜਾ ਕੇ ਭਾਵੇਂ ਬੱਚੇ ਕੰਮ ਕਰਾ ਲਿਆ ਕਰਨ, ਭਾਵੇਂ ਬੀਬੀਆਂ ਕਰਾ ਲਿਆ ਕਰਨ, ਦੋ ਮਿੰਟ 'ਚ ਹੋ ਜਾਂਦਾ ਸੀ। ਆਈ ਸਰਕਾਰ ਸਾਰੇ ਬੰਦ ਕਰਤੇ, ਦੋ ਰਹਿ ਗਏ ਆਪਣੇ ਹਲਕੇ 'ਚ, ਇੱਕ ਭਾਈ ਰੁਪਿਆ ਗੁੰਮਟੀ ਕੋ ਚੱਕ ਕੇ ਲੈ ਗਏ, ਇੱਕ ਰਾਮਪੁਰੇ, ਹੋਰ ਸਾਰੇ ਭਗਤੇ ਆ, ਤਿੰਨ ਰਹਿ ਗਏ, ਸਾਰੇ ਪਿੰਡਾਂ ਦੇ ਬੰਦ ਕਰ। ਇਹ ਤਾਂ ਬੰਦ ਕਰਨ ਵਾਲੀਆਂ ਸਰਕਾਰਾਂ ਨੇ, ਚਲਾਉਣ ਵਾਲੀਆਂ ਥੋੜ੍ਹਾ ਸਰਕਾਰਾਂ ਨੇ। ਜੇ ਆਪਾਂ ਹੈਗੇ ਚਲਾਉਣ ਵਾਲੀਆਂ ਸਰਕਾਰਾਂ ਨੇ। ਹਰ ਚੀਜ਼ਾਂ ਜਿਹੜੀਆਂ ਵੱਡੀਆਂ, ਜਿਵੇਂ ਭਗਤੇ ਦੀ ਗੱਲ ਕਰਦੇ ਆਪਾਂ, ਹਰ ਚੀਜ਼ਾਂ ਹੀ ਸਾਰੀਆਂ ਜ਼ਿਆਦਾ ਇੱਥੇ ਆਪਾਂ ਬਣਾਈਆਂ ਨੇ।
ਆਹ ਜਿਹੜੀ ਸੜਕ ਹੈ ਜਿੱਥੋਂ ਦੀ ਹੁਣ ਆਪਾਂ ਲੰਘਦੇ ਹਾਂ, ਜਿਹੜੇ ਸਿਆਣੇ ਬੰਦੇ ਬੈਠੇ ਉਹਨਾਂ ਨੂੰ ਪਤਾ, ਨਵੀਂ ਪੀੜ੍ਹੀ ਨੂੰ ਤਾਂ ਸ਼ਾਇਦ ਨਾ ਪਤਾ ਹੋਵੇ ਕਿਉਂਕਿ ਉਸ ਗੱਲ ਨੂੰ ਅਠਾਈ ਸਾਲ ਹੋ ਗਏ। ਇੱਥੋਂ ਦੀ ਜੋੜੇ ਲਾਹ ਕੇ ਲੰਘਣਾ ਪੈਂਦਾ ਉਹਨਾਂ ਸੀ, ਇੱਕ ਦੂਜੀ ਦੁਕਾਨ ਤੇ ਜਾਣਾ ਪੈਂਦਾ ਜੋੜੇ ਲਾਹ ਕੇ, ਗਾਰਾ ਪੈਰਾਂ ਨੂੰ ਲੱਗ ਜਾਂਦਾ, ਫਿਰ ਧੋਣੇ ਪੈਂਦੇ ਸੀ, ਹੈ ਨਹੀਂ ਸੀ ਲੰਘਿਆ ਜਾਂਦਾ। ਨਾ ਇੱਥੇ ਬੱਸ ਅੱਡਾ ਸੀ, ਉਹ ਵੀ ਆਪਾਂ ਬਣਾਇਆ। ਨਾ ਇੱਥੇ ਬੀਡੀਓ ਦਫ਼ਤਰ ਸੀ, ਉਹ ਵੀ ਆਪਾਂ ਬਣਾਇਆ। ਨਾ ਇੱਥੇ ਤਹਿਸੀਲ ਦਫ਼ਤਰ ਸੀ, ਉਹ ਵੀ ਆਪਾਂ ਬਣਾਇਆ। ਐਕਸੀਅਨ ਦਫ਼ਤਰ ਬਠਿੰਡੇ ਜਾਂਦੇ ਹੁੰਦੇ ਸੀ ਤੁਸੀਂ ਬਿਜਲੀ ਦੇ ਕੰਮਾਂ ਨੂੰ, ਉਹ ਬਾਜ਼ਾਰਾਂ 'ਚ ਸੀ, ਗਲੀਆਂ 'ਚ ਸੀ, ਦਫ਼ਤਰ ਤੇ ਆਉਂਦਾ ਹੀ ਨਹੀਂ ਹੁੰਦਾ ਸੀ। ਤੁਹਾਡੇ ਐਕਸੀਅਨ ਦਫ਼ਤਰ ਵੀ ਬਣਾਇਆ ਤੇ ਨਾਲ ਬਿਲਡਿੰਗ ਵੀ ਬਣਾ ਕੇ ਦਿੱਤੀ, ਦਫ਼ਤਰ ਵੀ ਹੈ ਨਹੀਂ ਸੀ, ਬਿਲਡਿੰਗ ਵੀ ਮੈਂ ਬਣਾ ਕੇ ਦਿੱਤੀ ਸਾਰੇ ਦਫ਼ਤਰ, ਐਸਡੀਓ ਦੀ ਵੀ ਤੇ ਐਕਸੀਅਨ ਦੀ ਵੀ। ਇੱਕ ਐਕਸੀਅਨ ਰਾਮਪੁਰੇ ਲਿਆਂਦਾ, ਇੱਕ ਇੱਥੇ ਲਿਆਂਦਾ, ਇੱਕ ਰਾਮਪੁਰੇ, ਦੋ ਲਿਆਂਦੇ। ਜਿਹੜਾ ਇੱਕ ਵੀ ਨਹੀਂ ਸੀ ਪਹਿਲਾਂ ਤਾਂ ਰਾਮਪੁਰੇ ਵਾਲੇ ਵੀ ਬਠਿੰਡੇ ਜਾਂਦੇ ਸੀ, ਆਪਾਂ ਵੀ ਬਠਿੰਡੇ ਜਾਂਦੇ ਸੀ, ਦੋ ਲਿਆਂਦੇ। ਤੁਸੀਂ ਉਹਦਾ ਨਾਂ ਨੂੰ ਵੀ ਨਹੀਂ ਲਿਆ ਕਿਸੇ। ਫਿਰ ਕਾਲਜ ਤੁਹਾਡੇ ਆਇਆ, ਸ਼੍ਰੋਮਣੀ ਕਮੇਟੀ ਦਾ ਆ ਗਿਆ ਕਾਲਜ। ਨਾ ਥਾਣਾ ਦਿਆਲਪੁਰੇ ਥਾਣਾ ਕੋਈ ਐ ਨਹੀਂ ਮੈਂ ਕਹਿੰਦਾ, ਉੱਥੇ ਕੋਈ ਸਹੂਲਤ ਹੀ ਨਹੀਂ ਸੀ, ਚਾਹ ਪੀਣ ਨੂੰ ਵੀ ਹੈ ਨਹੀਂ ਸੀ ਥਾਂ। ਨਾ ਥਾਣੇ ਦੀ ਪੁਰਾਣੀ ਬਿਲਡਿੰਗ ਪਈ ਸੀ, ਡਿੱਗੀ ਜਾਂਦੀ ਸੀ। ਨਵਾਂ ਥਾਣਾ ਬਣਾਇਆ ਕਿਉਂਕਿ ਭਗਤਾ ਸ਼ਹਿਰ ਹੈ, ਇੱਥੇ ਜ਼ਿਆਦਾ ਲੋੜ ਹੈ ਪੁਲਿਸ ਦੀ, ਫਿਰ ਥਾਣਾ ਇੱਥੇ ਤੁਹਾਡੇ ਚੱਕ ਕੇ ਲਿਆਂਦਾ। ਕਹਿੰਦੇ ਸੁਣਿਆ ਸਿੱਧਾ ਸਕੂਲ ਬਣਿਆ ਬਾਰ੍ਹਵੀਂ ਦਾ, ਭਗਤੇ ਵਾਲੇ ਹੰਭ ਗਏ ਸੀ। ਕੁੜੀਆਂ ਦਾ ਸਕੂਲ ਸਿੱਧੂ ਸਾਹਿਬ ਆਏ ਉਹ ਵੀ ਐਲਾਨ ਕਰਕੇ, ਕਾਂਗੜ ਸਾਹਿਬ ਆਏ ਉਹ ਵੀ ਐਲਾਨ ਕਰਕੇ, ਢਿੱਲੋਂ ਸਾਹਿਬ ਆਏ ਉਹ ਵੀ ਐਲਾਨ ਕਰਕੇ, ਸਕੂਲ ਨਹੀਂ ਸੀ ਬਣਿਆ ਬਾਰ੍ਹਵੀਂ ਦਾ ਕਿਸੇ ਤੋਂ। ਮੈਂ ਡਾਇਰੈਕਟ ਬਣਾ ਕੇ ਦਿੱਤਾ ਬਾਰ੍ਹਵੀਂ ਦਾ ਸਕੂਲ ਭਗਤੇ ਕੁੜੀਆਂ ਦਾ ਬਣਿਆ, ਚੱਲਦਾ ਵੇਖ ਲਓ ਚੱਲਦਾ। ਜ਼ਿਲ੍ਹੇਦਾਰੀ ਦਾ ਦਫ਼ਤਰ, ਜ਼ਿਲ੍ਹੇਦਾਰੀ ਦਾ ਦਫ਼ਤਰ ਚੱਕ ਕੇ ਤੁਹਾਡੇ ਲਿਆ ਕੇ ਦਿੱਤਾ, ਜਿਹੜਾ ਹੁਣ ਚੱਕ ਕੇ ਲੈ ਗਏ, ਹੁਣ ਫਿਰ ਲੈ ਗਏ ਚੱਕ ਕੇ ਕਾਂਗੜ ਦੇ ਚਕਾ ਦਿੱਤਾ। ਆਹ ਬਲਾਕ ਮਾਸਟਰਾਂ ਦਾ ਉਹ ਵੀ ਭਗਤੇ ਲਿਆਂਦਾ, ਮਾਸਟਰਾਂ ਦੀ ਤਨਖਾਹ ਹੁਣ ਇੱਥੋਂ ਮਿਲ ਜਾਂਦੀ। ਆਪਾਂ ਸਾਰੇ ਕੋਈ ਕੋਈ ਗਿਣ ਨਹੀਂ ਸਕਦਾ ਬੰਦੇ ਜਿੰਨੇ ਆਪਾਂ ਕੰਮ ਕਰਦੇ ਨੇ ਹਰ ਹਰ ਖੇਤਰ ਦੇ ਵਿੱਚ। ਕਰਨੇ ਆਪਣੀ ਡਿਊਟੀ ਆ, ਕੋਈ ਆਪਾਂ ਅਹਿਸਾਨ ਨਹੀਂ ਕਰਦੇ, ਕਿਉਂਕਿ ਸੈਂਟਰ ਪਲੇਸ ਹੈ, ਇੱਥੇ ਸਾਰਿਆਂ ਨੇ ਆਉਣਾ ਹੈ। ਤੇ ਜੇ ਲੋਕ ਆਉਣਗੇ, ਦਫ਼ਤਰ ਹੋਣਗੇ ਤਾਂ ਲੋਕ ਆਉਣਗੇ, ਲੋਕ ਆਉਣਗੇ ਤਾਂ ਬਾਜ਼ਾਰ ਖੁੱਲਣਗੇ, ਬਾਜ਼ਾਰ ਖੁੱਲਣਗੇ ਤਾਂ ਸਾਰਾ ਕੰਮ ਚੱਲੇਗਾ। ਇੱਥੇ ਆਈਲੈਟ ਸੈਂਟਰ ਚੱਲਦੇ ਹੁੰਦੇ ਸੀ ਭਗਤ, ਕਿੰਨੀ ਰੌਣਕ ਹੁੰਦੀ ਸੀ ਬਾਜ਼ਾਰਾਂ 'ਚ, ਗਹਿਮਾ ਗਹਿਮੀ ਰਹਿੰਦੀ ਸੀ, ਦੁਕਾਨਦਾਰਾਂ ਦਾ ਵੀ ਕੰਮ ਚੱਲਦਾ ਸੀ। ਉਹ ਬੰਦ ਹੋ ਗਏ ਤੇ ਹੁਣ ਕਿੰਨਾ ਘਟ ਗਿਆ ਕੰਮ। ਸੋ ਜਿੰਨੇ ਇੱਥੇ ਦਫ਼ਤਰ ਆਉਣਗੇ ਉਨਾ ਹੀ ਲੋਕਾਂ ਦਾ, ਦੁਕਾਨਦਾਰਾਂ ਦਾ ਵੱਧ ਕੰਮ ਚੱਲੂਗਾ, ਕਿਉਂਕਿ ਲੋਕ ਆਉਣਗੇ। ਤੇ ਜੇ ਲੋਕ ਆਉਣਗੇ, ਕੋਈ ਖਰੀਦੇਗਾ, ਕੋਈ ਖਾਏਗਾ, ਕੋਈ ਪਹਿਨੇਗਾ, ਕੋਈ ਕੁਛ ਤਾਂ ਕਰੇਗਾ। ਸੋ ਇਸ ਕਰਕੇ ਤਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਕਿਵੇਂ ਕੰਮ ਚਲਾਉਣਾ। ਇਹ ਸਰਕਾਰ ਆਈ ਹੈ ਟੋਟਲੀ ਝੂਠ ਬੋਲ ਕੇ, ਬਦਲਾਅ ਦੇ ਨਾਲ। ਇੱਕੋ ਹੀ ਗੱਲ, ਬਦਲਾਅ ਬਦਲਾਅ ਬਦਲਾਅ, ਕਾਂਗਰਸੀ ਮਾੜੇ, ਅਕਾਲੀ ਵੀ ਮਾੜੇ, ਬਦਲਾਅ ਅਸੀਂ ਵਿਖਾਵਾਂਗੇ ਵਧੀਆ। ਆਹ ਦਿੱਲੀ ਦੀ ਮੁਹੱਲਾ ਕਲੀਨਿਕ ਆ ਹੁਣ ਵੇਖ ਲਈਆਂ ਆਪਣੇ ਮੁਹੱਲਾ ਕਲੀਨਿਕ, ਝੂਠ ਹੀ ਬੋਲੀ ਗਏ, ਨਾ ਕੋਈ ਦਿੱਲੀ ਵੇਖਣ ਗਿਆ ਨਾ ਕੋਈ ਕਰਿਆ। ਆਪਾਂ ਮੰਨ ਲਿਆ ਵੀ ਪਤਾ ਨਹੀਂ ਕੀ ਹੋਊ ਦਿੱਲੀ ਦੀ ਮੁਹੱਲਾ ਕਲੀਨਿਕ 'ਚ। ਅਸੀਂ ਜੀ ਕੋਈ ਚੀਜ਼ ਨਹੀਂ ਲਵਾਂਗੇ, ਅਸੀਂ ਨਾ ਗੱਡੀਆਂ ਲਵਾਂਗੇ, ਨਾ ਕੋਠੀਆਂ ਲਵਾਂਗੇ, ਨਾ ਗਾਰਦਾਂ ਲਵਾਂਗੇ। ਅੱਜ ਸਾਰਿਆਂ ਤੋਂ ਵੱਧ ਗਾਰਦਾਂ ਇਹਨਾਂ ਕੋਲੇ, ਅੱਜ ਅੱਜ ਤਾਈਂ ਇੰਨੀਆਂ ਗਾਰਦਾਂ ਕਿਸੇ ਨੇ ਨਹੀਂ ਲਈਆਂ, ਕਿਸੇ ਮੁੱਖ ਮੰਤਰੀ ਨੇ ਨਹੀਂ ਇੰਨੀਆਂ ਗਾਰਦਾਂ ਲਈਆਂ, ਕਿਸੇ ਵਜ਼ੀਰ ਨੇ ਨਹੀਂ ਲਈਆਂ, ਕਿਸੇ ਐਮਐਲਏ ਨੇ ਲਈਆਂ। ਸਰਕਾਰੀ ਕੋਠੀਆਂ ਸਾਰੇ ਉੱਥੇ ਰਹਿੰਦੇ ਰਹੇ ਆ, ਮੈਂ ਵੀ ਕਾਂਗਰਸ ਦੇ ਵੀ, ਮੈਂ ਅਸੀਂ ਵੀ ਅਕਾਲੀ ਦਲ ਦੇ ਵਜ਼ੀਰ, ਵਧੀਆ ਕੋਠੀਆਂ। ਇਹਨਾਂ ਨੇ ਆ ਕੇ ਕਹਿੰਦੇ ਸਾਡੇ ਤਾਂ ਪਸੰਦ ਨਹੀਂ, ਸਾਡੇ ਤਾਂ ਪਸੰਦ ਨਹੀਂ, ਸਾਨੂੰ ਤਾਂ ਇਹਨਾਂ 'ਚ ਮੁਸ਼ਕ ਆਉਂਦਾ। ਸਾਰਾ ਫਰਨੀਚਰ ਬਦਲੋ, ਬੈੱਡ ਬਦਲੋ, ਗੱਦੇ ਬਦਲੋ, ਕੁਰਸੀਆਂ, ਮੇਜ਼ ਸਭ ਕੁਝ ਬਦਲੋ, ਤਾਂ ਰਵਾਂਗੇ ਇਸ ਦੇ ਵਿੱਚ। ਦੋ ਦੋ ਕਰੋੜ ਰੁਪਇਆ ਲਾਇਆ ਇੱਕ ਕੋਠੀ ਤੇ, ਰੰਗ ਰੋਗਨ ਨਵਾਂ ਕਰਾ, ਫਰਨੀਚਰ ਦਾ ਬਦਲਤਾ ਸਾਰਾ, ਬੈੱਡ ਬਦਲਤੇ, ਸਾਰਾ ਕੁਝ, ਪਰਦੇ ਬਦਲਤੇ, ਸਭ ਕੁਝ ਬਦਲਾਇਆ। ਇਹਨਾਂ ਨੂੰ ਮੁਸ਼ਕ ਆਉਣ ਲੱਗ ਗਿਆ ਉਹਨਾਂ ਕੋਠੀਆਂ ਤੋਂ, ਜਿਹੜੇ ਕਿ ਆਮ ਜਿਨ੍ਹਾਂ ਦੇ ਘਰ ਹੀ ਹੈ ਨਹੀਂ ਸੀ ਐਮਐਲਏ ਬਣ ਗਏ। ਤੇ ਆ ਬੀਬੀ ਜਿਹੜੀ ਗਗਨਮੋਲ ਖਾਨ ਜਿੱਥੋਂ ਵਜ਼ੀਰੀ ਜੀ ਥੋੜਾ ਚਿਰ ਦੇ ਕੇ ਖੋਲੀ, ਇਹ ਪਤਾ ਕੀ ਕਹਿੰਦੀ? ਕਹਿੰਦੀ ਮੇਰੇ ਤਾਂ ਕੋਠੀ ਦੇ ਉੱਤੇ ਨਹਾਉਣ ਵਾਲਾ ਸਵੀਮਿੰਗ ਪੂਲ ਬਣਾ ਕੇ ਦਿਓ, ਕੋਠੀ ਦੇ ਉੱਤੇ ਉੱਤੇ ਬਣਾਓ ਸਵੀਮਿੰਗ ਪੂਲ ਨਹਾਉਣ ਵਾਲੇ, ਮੈਂ ਉੱਥੇ ਨਹਾਇਆ ਕਰੂੰਗੀ ਕੋਠੀ ਦੇ ਛੱਤ ਦੇ ਉੱਤੇ ਖੁੱਲਾ। ਉਹ ਫਿਰ ਅਫਸਰਾਂ ਨੇ ਸਮਝਾਇਆ ਜੀ ਬਦਨਾਮੀ ਹੋ ਜੂਗੀ, ਵਜ਼ੀਰ ਨੰਗੀ ਨਹਾਊਗੀ, ਲੋਕ ਫੋਟੋਆਂ ਖਿੱਚਣਗੇ ਉੱਤੋਂ, ਬਦਨਾਮੀ ਹੋ ਜੂਗੀ, ਨਾ ਕਰਾਓ ਇਹ ਕੰਮ। ਫਿਰ ਮੁੱਖ ਮੰਤਰੀ ਨੇ ਘੂਰੀ ਵੀ ਨਹੀਂ ਇਹ ਨਹੀਂ ਬਣ ਸਕਦਾ, ਇਹ ਨਹੀਂ ਬਣ ਸਕਦਾ। ਇਹ ਤਾਂ ਇਹੋ ਜਿਹੇ ਲੋਕ ਇੰਨੇ ਪੈਰ ਛੱਡ ਗਏ ਸੀਗੇ ਸਾਰਾ ਹਰ ਖੇਤਰ ਦੇ ਵਿੱਚ। ਤੇ ਫਿਰ ਜੋ ਲੁੱਟ ਮੱਚੀ ਹੈ, ਕਿਹੜੀ ਚੀਜ਼ ਦਾ ਸੁਧਾਰ ਕਰਤਾ ਮੈਂ ਦੱਸ ਦੂੰ। ਕੋਈ ਨਵੀਂ ਚੀਜ਼ ਬਣਾਈ, ਸੜਕਾਂ ਟੁੱਟ ਗਈਆਂ, ਨਵੀਂ ਚੀਜ਼ ਕੋਈ ਬਣਾਈ ਨਹੀਂ, ਬਣੀਆਂ ਹਟਾਈ ਜਾਂਦੇ ਆ। ਹੁਣ ਕਾਂਗਰਸ ਕਹਿੰਦੇ ਜੀ ਹੁਣ ਪ੍ਰਚਾਰ ਕਰਦੇ ਤੁਹਾਡੀ ਤਹਿਸੀਲ ਵੀ ਖੋਹ ਲੈਣਗੇ, ਵੀ ਤੁਹਾਡਾ ਕੀ ਇਤਬਾਰ ਹੈ ਯਾਰ, ਜੇ ਤੁਸੀਂ ਬਲਾਕ ਖੋਹ ਸਕਦੇ ਆ ਤੇ ਤਹਿਸੀਲ ਵੀ ਖੋਹ ਸਕਦੇ ਹੋ, ਤੁਸੀਂ ਤਹਿਸੀਲ ਵੀ ਫੂਲ 'ਚ ਹੀ ਨਿਕਲੀ ਹੈ, ਬਲਾਕ ਵੀ ਫੂਲ 'ਚ ਹੀ ਨਿਕਲਿਆ ਸੀ, ਇਹ ਖੋਹ ਸਕਦੇ, ਤੁਹਾਡੇ ਤੇ ਕੀ ਇਤਬਾਰ ਕਰੀਏ? ਇਤਬਾਰ ਤੁਹਾਡੇ ਤੇ ਕਾਹਦਾ ਕਰੀਏ? ਇਤਬਾਰ ਤਾਂ ਤਾਂ ਕਰੀਏ ਨਾ ਜੇ ਤੁਸੀਂ ਕੋਈ ਨਵਾਂ ਦਿਓ, ਖੋਹ ਤਾਂ ਹੈ ਨਾ। ਸੋ ਇਸ ਕਰਕੇ ਇਹਨਾਂ ਦੇ ਲੋਕਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਝੂਠ ਹੈ ਇਹਨਾਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਕਰਦੇ ਨੇ, ਕੋਈ ਗੱਲ ਇਹਨਾਂ ਦੀ ਇਤਬਾਰ ਯੋਗ ਨਹੀਂ ਹੈਗੀ। ਸੋ ਹਰ ਗੱਲ ਦੇ ਵਿੱਚ ਨਸ਼ਾ ਬੰਦ ਕਰਤਾ, ਦੋ ਕੁ ਕੋਲੇ ਦੱਲੇ ਜਿਹੇ ਖੜਾ ਲੈਂਦੇ ਆਪਦੇ ਨਾਲ, ਹਾਂਜੀ ਮੇਰੇ ਪਿੰਡ 'ਚ ਬੰਦ ਹੋ ਗਿਆ ਜੀ। ਲੈ ਮੈਂ ਚੈਲੰਜ ਕਰਦਾ ਕਿ ਇੱਕ ਪਿੰਡ ਦੱਸ ਦੇਣ ਜਿਹੜੇ 'ਚ ਬੰਦ ਹੋਇਆ, ਆਪਾਂ ਚੱਲਾਂਗੇ, ਪ੍ਰੈਸ ਨੂੰ ਵੀ ਨਾਲ ਲੈ ਚੱਲਾਂਗੇ। ਹੋਰ ਛੱਡੋ ਯਾਰ, ਭਗਵੰਤ ਮਾਨ ਆਪਦੇ ਪਿੰਡ 'ਚੋਂ ਹੀ ਬੰਦ ਕਰਦੇ ਇਕੱਲੇ 'ਚ, ਆਪਦੇ ਪਿੰਡ 'ਚੋਂ ਹੀ। ਚਲ ਆਪਾਂ ਮੰਨ ਲੈਂਦੇ ਪਿੰਡ ਤਾਂ ਇਹਦੇ ਮੁੱਖ ਮੰਤਰੀ ਦੇ 'ਚ ਨਹੀਂ ਬੰਦ, ਜਿੰਨੇ ਵਜ਼ੀਰ ਹੈ ਕਿਸੇ ਦੇ 'ਚ ਨਹੀਂ ਪਿੰਡ 'ਚ ਬੰਦ, ਤੇ ਫਿਰ ਬੰਦ ਇਹਨਾਂ ਨੇ ਕਿੱਥੇ ਕਰਤਾ? ਜੇ ਆਪਦੇ ਪਿੰਡਾਂ 'ਚ ਨਹੀਂ ਕਰ ਸਕੇ ਤੇ ਬਾਕੀ ਕਿੱਥੇ ਕਰ ਦੇਣਾ? ਬਾਕੀ ਕਿੱਥੇ ਕਰ ਦੇਣਾ? ਕਿਤੇ ਨਹੀਂ ਬੰਦ। ਅੱਜ ਲੁੱਟਾਂ ਖੋਹਾਂ ਡਾਕੇਸ਼ਾਹੀ ਇੰਨੀ ਹੋਈ ਹੈ, ਹਰ ਬੰਦਾ ਡਰਿਆ ਹੋਇਆ। ਵਪਾਰੀਆਂ ਨੂੰ ਡਰਾ ਕੇ ਫਰੋਤੀਆਂ ਲਈਆਂ ਜਾ ਰਹੀਆਂ, ਲੁੱਟਿਆ ਜਾ ਰਿਹਾ ਲੋਕਾਂ ਨੂੰ, ਟਿਊਬਵੈੱਲਾਂ ਤੋਂ ਸਮਾਨ ਲਾਹ ਲਿਆ ਜਾਂਦਾ, ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛਦਾ ਨਹੀਂ। ਡਰਦੇ ਲੋਕ ਖੇਤੀ ਰਾਤ ਨੂੰ ਪਾਣੀ ਨਹੀਂ ਲਾਉਣ ਜਾਂਦੇ, ਡਰਦੇ ਲੋਕ ਸੜਕਾਂ ਤੇ ਛੋਟੀਆਂ ਤੇ ਜਾਂਦੇ ਨਹੀਂ ਰਾਤ ਨੂੰ ਵੀ ਲੁਟੇਰੇ ਲੁੱਟ ਲੈਣਗੇ। ਆਹ ਹਾਲਤ ਹੋਈ ਪਈ ਆ ਪੰਜਾਬ ਦੀ, ਬਹੁਤ ਮਾੜੀ ਹਾਲਤ। ਹਰ ਬੰਦਾ ਡਰ ਦੇ ਮਾਹੌਲ 'ਚ ਜੀ ਰਿਹਾ ਇਸ ਵੇਲੇ। ਇਹ ਬਿਮਾਰੀ ਤਾਂ ਹਟੂਗੀ ਜੇ ਤੁਸੀਂ ਆਪ ਦਾ ਰਾਜ ਲਿਆਓਗੇ, ਅੱਗੇ ਵਰਗਾ ਵਧੀਆ ਰਾਜ ਲਿਆਓਗੇ, ਤਾਂ ਤਰੱਕੀਆਂ ਹੋਣਗੀਆਂ, ਤਾਂ ਡਿਵੈਲਪਮੈਂਟ ਹੋਏਗੀ, ਤਾਂ ਸਾਰਾ ਕੁਝ ਹੋਏਗਾ, ਨਹੀਂ ਕੁਝ ਨਹੀਂ ਹੋਣਾ। ਇਹ ਤਾਂ ਟੋਟਲੀ ਝੂਠਾਂ ਦੀ ਦੁਕਾਨ ਹੈ, ਲੁੱਟਣ ਆਏ ਆ। ਅੱਗੇ ਇੱਧਰੋਂ ਡਾਉਂਦੇ ਹੁੰਦੇ ਸੀਗੇ ਕਾਬਲ ਕੰਧਾਰ ਦੇ ਲੁਟੇਰੇ, ਅਹਿਮਦ ਸ਼ਾਹ ਅਬਦਾਲੀ ਆ ਗਿਆ, ਕਦੇ ਕੋਈ ਕੋਈ ਆ ਗਿਆ, ਕਦੇ ਕੋਈ ਆ ਗਿਆ, ਮਹਿਮੂਦ ਗਜ਼ਨਵੀ ਆ ਗਿਆ, ਕਦੇ ਕੋਈ। ਇੱਧਰੋਂ ਆਉਂਦੇ ਹੁੰਦੇ ਸੀ ਲੁੱਟਣ ਵਾਲੇ ਪਾਕਿਸਤਾਨ ਵਾਲੇ ਪਾਸੇ। ਹੁਣ ਇੱਧਰਲੇ ਤਾਂ ਬੰਦ ਕਰਦੇ, ਉਹ ਵੀ ਆਪਾਂ ਬੰਦ ਕੀਤੇ ਸੀ ਪੰਜਾਬੀਆਂ ਨੇ, ਤੇ ਹੁਣ ਇੱਧਰੋਂ ਆ ਗਏ ਦਿੱਲੀ ਵਾਲੇ ਲੁਟੇਰੇ ਆ ਗਏ ਦਿੱਲੀ ਵਾਲੇ।
ਆ ਜਿਹੜਾ ਜ਼ਮੀਨਾਂ ਦਾ ਲੈਂਡ ਪੂਲਿੰਗ ਹੈ ਨਾ, ਜ਼ਮੀਨਾਂ ਸਰਕਾਰਾਂ ਲੈਂਦੀਆਂ ਹੁੰਦੀਆਂ ਨੇ, ਲੋਕ ਖੁਸ਼ੀ ਨਾਲ ਦੇ ਦਿੰਦੇ ਹੁੰਦੇ ਨੇ। ਅਸੀਂ ਰਿਫਾਈਨਰੀ ਵਾਸਤੇ ਜ਼ਮੀਨ ਲਈ ਬਾਦਲ ਸਾਹਿਬ ਨੇ, ਉੱਥੇ ਜ਼ਮੀਨ ਦਾ ਭਾਅ ਪੰਜਾਹ ਹਜ਼ਾਰ ਰੁਪਏ ਕਿੱਲਾ ਸੀ, ਰੇਤਾ ਸੀ, ਹੁੰਦਾ ਨਹੀਂ ਸੀ ਕੁਛ ਵੀ, ਲੇਹਾ ਖੜਾ ਹੁੰਦਾ ਸੀ। ਤੇ ਬਾਦਲ ਸਾਹਿਬ ਨੇ ਜਦੋਂ ਜ਼ਮੀਨ ਲੈਣ ਦੀ ਗੱਲ ਕੀਤੀ, ਇੱਕ ਪਿੰਡ ਦੇ ਨੇ ਰੌਲਾ ਪਾ ਲਿਆ, ਕਹਿੰਦੇ ਜੀ ਇਹ ਸਾਡੇ ਪਿੰਡ ਦੀ ਜ਼ਮੀਨ ਲਈ ਅਸੀਂ ਤਾਂ ਅੱਗ ਲਾ ਕੇ ਮੱਚ ਜਾਂਗੇ, ਅਸੀਂ ਨਹੀਂ ਦੇਣੀ। ਉਹਦੇ ਵੀ ਨਾ ਦਿਓ। ਕਹਿੰਦੇ ਕਿਉਂ? ਕਹਿੰਦੇ ਲਹਿਰੇ ਮੁਹੱਬਤ ਲਈ ਸੀ ਕਾਂਗਰਸ ਵਾਲਿਆਂ ਨੇ ਜ਼ਮੀਨ ਥਰਮਲ ਵਾਸਤੇ, ਲੱਖ ਰੁਪਏ ਕਿੱਲੇ ਦਾ ਭਾਅ ਸੀ, ਲੋਕਾਂ ਨੂੰ ਪੰਜਾਹ ਹਜ਼ਾਰ ਦਿੱਤਾ, ਲੋਕ ਉੱਜੜ ਗਏ। ਬਾਦਲ ਸਾਹਿਬ ਕਹਿੰਦੇ ਵੀ ਰਜਾਮੰਦੀ ਨਾਲ ਲਵਾਂਗੇ, ਦੇਣੀ ਆ ਦੇ ਦਿਓ, ਨਹੀਂ ਦੇਣੀ ਨਾ ਦਿਓ। ਕੀ ਭਾਅ ਤੁਹਾਡੇ ਪਿੰਡ? ਕਹਿੰਦੇ ਜੀ ਪੰਜਾਹ ਹਜ਼ਾਰ ਦਾ ਕਿੱਲਾ। ਬਾਦਲ ਸਾਹਿਬ ਨੇ ਜਿਹੜੇ ਪਿੰਡ ਰਜਾਮੰਦ ਹੋ ਗਏ ਉਹਨਾਂ ਨੂੰ ਸਾਢੇ ਚਾਰ ਲੱਖ ਰੁਪਇਆ ਦਿੱਤਾ। ਕਿੱਥੇ ਭਾਅ ਸੀ ਪੰਜਾਹ ਹਜ਼ਾਰ, ਕਿੱਥੇ ਦਿੱਤਾ ਸਾਢੇ ਚਾਰ ਲੱਖ। ਕਿ ਪੰਜ ਨੌ ਅੱਠ ਨੌ ਗੁਣਾ ਹੋ ਗਈ ਨਾ ਜ਼ਮੀਨ ਲੋਕਾਂ ਦੀ, ਜਿਹਦਾ ਇੱਕ ਕਿੱਲਾ ਸੀ ਨੌ ਕਿੱਲੇ ਬਣ ਗਏ। ਤੇ ਮਗਰੋਂ ਜਿਹੜਾ ਪਿੰਡਾਂ ਦਾ ਸੀ ਅਸੀਂ ਮੱਚ ਜਾਂਗੇ ਅੱਗ ਲਾ ਕੇ, ਉਹ ਆਂਹਦੇ ਸਾਡੀ ਵੀ ਲੈ ਲਓ, ਛੇਤੀ ਕਰੋ ਸਾਡੀ ਵੀ ਲਓ। ਉਹ ਆਂਹਦੇ ਵੀ ਉਹਨਾਂ ਗੱਡੀ ਲੰਘ ਗਈ, ਜਿਹੜੇ ਚੜ੍ਹ ਗਏ ਚੜ੍ਹ ਗਏ, ਜਿਹੜੇ ਰਹਿ ਗਏ ਰਹਿ ਗਏ, ਹੁਣ ਨਹੀਂ ਲੈਣਾ। ਸੋ ਇਹ ਹੁੰਦੀਆਂ ਸਰਕਾਰਾਂ ਦੀਆਂ ਗੱਲਾਂ। ਛਾਉਣੀ ਬਣਾਈ ਸੀ ਉਦੋਂ ਵੀ ਬਾਦਲ ਸਾਹਿਬ ਨੇ ਰੱਜਵੇਂ ਪੈਸੇ ਦਿੱਤੇ ਸੀ ਲੋਕਾਂ ਨੂੰ ਜਿੰਨੇ ਉੱਥੇ ਸੀ। ਸੋ ਜ਼ਮੀਨ ਦੇਣ ਨੂੰ ਅਸੀਂ ਨਹੀਂ ਕਹਿੰਦੇ ਨਾ ਲਓ ਦਿੰਦੇ, ਪਰ ਕੁਝ ਦਿਓ ਤਾਂ ਸਹੀ। ਜੇ ਸਾਡੀ ਜ਼ਮੀਨ ਦਾ ਭਾਅ ਪੰਜਾਹ ਲੱਖ ਹੈ, ਤੁਸੀਂ ਕਰੋੜ ਦੇ ਦਿਓ, ਅਸੀਂ ਆਪੇ ਦੇ ਦਿਆਂਗੇ, ਸਾਡੀ ਦੁੱਗਣੀ ਬਣ ਜੂਗੀ, ਅਸੀਂ ਆਪੇ ਦੇ ਦਿਆਂਗੇ। ਦੇਣਾ ਤਾਂ ਤੁਸੀਂ ਕੁਝ ਹੈ ਨਹੀਂ। ਇਹ ਜਿਹੜੀ ਪਾਲਿਸੀ ਹੈ ਟੋਟਲ ਠੱਗੀ ਹੈ ਬਹੁਤ ਵੱਡੀ। ਗੜਗਾਵਾਂ ਤੋਂ ਬਹੁਤ ਵੱਡੇ ਬਿਲਡਰ ਲਿਆਉਣੇ ਇਹਨਾਂ ਨੇ, ਉਹਨਾਂ ਨਾਲ ਰਲ ਕੇ ਠੱਗੀ ਮਾਰਨੀ ਹੈ ਚਾਲੀ ਪੰਜਾਹ ਹਜ਼ਾਰ ਕਰੋੜ ਦੀ, ਤੇ ਕਈ ਲੱਖ ਦਾ ਕਰਜ਼ਾ ਲੈਣਾ ਪੰਜਾਬ ਦੇ ਉੱਤੇ, ਕਰਜ਼ਾ ਲੈ ਲੈਣਾ ਜ਼ਮੀਨ ਦਿਖਾ ਕੇ ਵੀ ਆਹ ਸਾਡੀ ਜ਼ਮੀਨ ਹੈ, ਪਰ ਜਿਵੇਂ ਆਪਾਂ ਆਪਣੀ ਜ਼ਮੀਨ ਤੇ ਲੈ ਲੈਂਦੇ, ਸਰਕਾਰ ਵੀ ਆਪਣੀ ਜ਼ਮੀਨ ਤੇ ਲੈ ਲੈਂਦੀ ਹੈ। ਹੋਣਾ ਕੀ ਹੈ ਅਗੇ ਜੀ, ਤੁਹਾਨੂੰ ਨਾਲੇ ਤਾਂ ਦੋ ਪਲਾਟ ਦੇਵਾਂਗੇ ਰਹਿਣ ਵਾਸਤੇ, ਨਾਲੇ ਤੁਹਾਨੂੰ ਇੱਕ ਸ਼ੋਰੂਮ ਦੇਵਾਂਗੇ। ਭਲੇ ਮਾਨਸੋ, ਜੱਟਾਂ ਨੇ ਸ਼ੋਰੂਮ ਕੀ ਕਰਨੇ ਆ? ਕਰਨੀ ਤਾਂ ਉਹਨਾਂ ਨੇ ਖੇਤੀ ਹੈ। ਜੇ ਤੁਸੀਂ ਉਹਨਾਂ ਦੀ ਜ਼ਮੀਨ ਹੀ ਖੋਹ ਲਈ ਤੇ ਸ਼ੋਰੂਮ ਚੋਂ ਕੀ ਕਰਨਗੇ, ਕਿੱਥੋਂ ਖਾਣਗੇ, ਕਿੱਥੋਂ ਕਮਾਈ ਕਰਨਗੇ? ਪਹਿਲਾਂ ਤਾਂ ਘਰ ਵੇਚ ਕੇ ਕਿਤੇ ਹੋਰ ਜਾਣਗੇ, ਪੈਸੇ ਮਿਲਣੇ ਨਹੀਂ, ਦਸ ਦਸ ਸਾਲ ਮਿਲਣੇ ਨਹੀਂ, ਸ਼ੋਰੂਮ ਵਿਕਣਾ ਨਹੀਂ, ਨਾ ਪਲਾਟ ਵਿਕਣਾ, ਘਰ ਜਿਹੜਾ ਉਹਦਾ ਪਾਇਆ ਵਾ ਉਹ ਐਵੇਂ ਜਾਊ, ਤੇ ਕਿਵੇਂ ਕਰਨਗੇ ਲੋਕ? ਜੇ ਕਰਨਾ ਸਾਰਾ ਕੁਝ ਲੈ ਲਓ, ਉਹਦਾ ਘਰ ਵੀ ਲੈ ਲਓ, ਉਹਦੀ ਜ਼ਮੀਨ ਵੀ ਲੈ ਲਓ, ਉਹਨੂੰ ਨਗਦ ਪੈਸੇ ਦਿਓ, ਪਲਾਟ ਵੀ ਨਾ ਦਿਓ, ਸ਼ੋਰੂਮ ਨਾ ਦਿਓ, ਤਾਂ ਪੈਸੇ ਦਿਓ, ਦੁੱਗਣੇ ਪੈਸੇ ਦਿਓ, ਦੇ ਦੇਣਗੇ ਲੋਕ ਜ਼ਮੀਨ। ਸੋ ਇਹ ਬਹੁਤ ਵੱਡਾ ਫਰਾਡ ਹੈ। ਚੰਡੀਗੜ੍ਹ ਉੱਨੀ ਸੌ ਬਵੰਜਾ ਤਰਵੰਜਾ ਚ ਬਣ ਗਿਆ, ਬਣ ਲੱਗ ਬਣ ਗਿਆ ਸੀ। ਉਦੋਂ ਚੌਵੀ ਕੁ ਹਜ਼ਾਰ ਏਕੜ ਜ਼ਮੀਨ ਲਈ ਸੀ ਸਾਰੀ ਉਹਦੀ ਚੰਡੀਗੜ੍ਹ ਦੀ, ਪਿੰਡ ਠਾਏ ਸੀ ਉੱਥੋਂ ਦੀ। ਹਲੇ ਤੱਕ ਵੀ ਉਹ ਪੂਰਾ ਆਬਾਦ ਨਹੀਂ ਹੋਇਆ, ਹਲੇ ਵੀ ਦੋ ਢਾਈ ਹਜ਼ਾਰ ਕਿੱਲਾ ਜ਼ਮੀਨ ਪਈ ਹੈ ਵਿੱਚ, ਆਬਾਦ ਨਹੀਂ ਹੋਈ।
ਇਹ ਕਿੱਥੋਂ ਕਰ ਦੇਣਗੇ ਸਾਲ ਦੇ ਵਿੱਚ ਚੁਤਾਲੀ ਹਜ਼ਾਰ ਕਿੱਲਾ ਜ਼ਮੀਨ, ਚੁਤਾਲੀ ਹਜ਼ਾਰ ਏਕੜ ਜ਼ਮੀਨ ਕਿੱਥੋਂ ਕਰ ਦੇਣਗੇ ਬਾਹਰ ਇੱਕ ਸਾਲ ਦੇ ਵਿੱਚ? ਕਬਜ਼ਾ ਕਰ ਲੈਣਗੇ, ਨਾ ਪੈਸੇ ਦੇਣੇ ਆ, ਨਾ ਬੰਦੇ ਜ਼ਮੀਨ, ਜੱਟ ਕੋਲੇ ਜ਼ਮੀਨ ਰਹਿਣੀ ਹੈ, ਨਾ ਪਲਾਟ ਵਿਕਣੇ ਆ, ਨਾ ਸ਼ੋਰੂਮ ਵਿਕਣਾ, ਨਾ ਕਬਜ਼ੇ ਮਿਲਣੇ ਆ, ਨਾ ਡਿਵੈਲਪਮੈਂਟ ਹੋਣੀ ਹੈ, ਤੇ ਉਹ ਨਾ ਘਰ ਦਾ ਰਹਿਣਾ ਨਾ ਘਾਟ ਦਾ ਰਹਿਣਾ, ਕਿੱਥੇ ਜਾਵੇਗਾ? ਉਹਨਾਂ ਪਿੰਡਾਂ 'ਚ ਘਰ ਪਏ ਹੋਏ ਵੱਡੇ ਵੱਡੇ ਕਿੱਲੇ ਕਿੱਲੇ ਦੇ, ਫੈਕਟਰੀਆਂ ਲੱਗੀਆਂ, ਕੋਈ ਕਿਸੇ ਦੀ ਚੱਕੀ ਲੱਗੀ ਹੈ, ਕਿਸੇ ਦਾ ਕੁਛ ਲੱਗਿਆ, ਕਿਸੇ ਦਾ ਕੁਛ ਲੱਗਿਆ, ਉਹ ਕਿੱਧਰ ਨੂੰ ਜਾਣਗੇ ਫਿਰ? ਸੋ ਇਹ ਬਹੁਤ ਵੱਡਾ ਫਰਾਡ ਹੈ, ਬਹੁਤ ਵੱਡੀ ਠੱਗੀ ਹੈ ਜ਼ਮੀਨ ਲੈਂਡ ਪੂਲਿੰਗ ਦੀ, ਤੇ ਇਹ ਨਹੀਂ ਹੋਣ ਦੇਣੀ ਆਪਾਂ, ਜੋ ਮਰਜ਼ੀ ਹੋ ਜੇ। ਜ਼ਮੀਨ ਜੱਟ ਦੀ ਮਾਂ ਹੈ, ਤੇ ਜੇ ਕੋਈ ਮਾਂ ਨੂੰ ਵੀ ਖੋਹਣ ਨੂੰ ਪੈ ਜੇ ਤੇ ਫਿਰ ਵੇਖ ਲਓ, ਫਿਰ ਮਾਂ ਦੇ ਪੁੱਤ ਹੀ ਕਮਜ਼ੋਰ ਹੈ। ਫਿਰ ਜੇ ਕੋਈ ਮਾਂ ਦੀ ਇੱਜ਼ਤ ਨੂੰ ਹੱਥ ਪਾਉਂਦਾ ਤੇ ਫਿਰ ਮਾਂ ਦੇ ਪੁੱਤ ਹੀ ਕਮਜ਼ੋਰ ਹੈ ਫਿਰ। ਸੋ ਇਸ ਕਰਕੇ ਨਹੀਂ ਹੋਣ ਦਿਆਂਗੇ ਆਪਾਂ। ਇਹਨਾਂ ਦੇ ਵਪਾਰੀ ਜਿਹੜੇ ਦਿੱਲੀ ਦੇ ਆਏ ਆ, ਇਸ ਵੇਲੇ ਭਗਵੰਤ ਮਾਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਪੰਜਾਬ 'ਚ। ਸਾਨੂੰ ਪਤਾ ਹੈ, ਸਾਰੇ ਦਫ਼ਤਰਾਂ 'ਚ ਇੱਕ ਬੰਦਾ ਦਿੱਲੀ ਦਾ ਬਹਾਤਾ ਲਿਆ ਕੇ ਸਾਰਾ ਕੰਮ ਉਹ ਚਲਾਉਂਦੇ, ਉਹਨਾਂ ਦੀ ਮਰਜ਼ੀ ਮੁਤਾਬਕ ਹੁੰਦਾ ਹੈ। ਭਗਵੰਤ ਮਾਨ ਦੇ ਕੋਲ ਕੁਛ ਨਹੀਂ, ਪਾਵਰਾਂ ਲੈਣੀਆਂ, ਜਿਹੜੀ ਲੈਣ ਜ਼ਮੀਨ ਵੀ ਲੈਣੀ, ਕੁਛ ਵੀ ਕਰਨਾ ਹੁੰਦਾ ਮੁੱਖ ਮੰਤਰੀ ਦੇ ਦਸਤਖਤ ਹੁੰਦੇ ਆ। ਤੇ ਮੁੱਖ ਮੰਤਰੀ ਤੋਂ ਜਦੋਂ ਦਸਤਖਤ ਕਰਾਉਣ ਨੂੰ ਕਹਿੰਦੇ ਵੀ ਤੂੰ ਕਰ ਦੇਗਾ, ਭਗਵੰਤ ਮਾਨ ਕਹਿੰਦਾ ਨਹੀਂ। ਕਹਿੰਦੇ ਕਿਉਂ? ਕਹਿੰਦਾ ਜੀ ਮੈਥੋਂ ਜੇਲ੍ਹ ਨਹੀਂ ਕੱਟੀ ਜਾਣੀ, ਮੈਂ ਤਾਂ ਨਹੀਂ ਕਰਦਾ, ਮੈਥੋਂ ਜੇਲ੍ਹ ਨਹੀਂ ਕੱਟੀ ਜਾਣੀ। ਉਹ ਆਂਹਦੇ ਫਿਰ ਲਿਖ ਕੇ ਸਾਰੀਆਂ ਪਾਵਰਾਂ ਦੇ ਚੀਫ ਸੈਕਟਰੀ ਨੂੰ। ਫਿਰ ਕੈਬਨਿਟ ਤੋਂ ਮਤਾ ਪਵਾਤਾ, ਸਾਰੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ, ਚਾਰ ਬੰਦੇ ਦਿੱਲੀ ਦੇ ਲਾਤੇ, ਉਹਦੇ ਨਾਲ ਪੰਜ ਬੰਦਿਆਂ ਦੀ ਕਮੇਟੀ ਬਣਾਤੀ ਲੁੱਟਣ ਵਾਸਤੇ ਲੋਕਾਂ ਨੂੰ। ਤੇ ਧਾਰਾ ਉਹਦੇ ਚ ਲਿਖੀ ਹੈ, ਜਿਹੜੇ ਕਹਿੰਦੇ ਨਾ ਮੱਲੋ ਮੱਲੀ ਨਹੀਂ ਲੈਂਦੇ, ਲਿਆਓ ਫਿਰ ਪਾਲਿਸੀ ਕੱਢ ਲਓ, ਪੜਾਓ ਲੈ ਮੈਨੂੰ ਪੜਾਉਣਾ ਆਪ ਵਾਲੇ ਪਾਲਿਸੀ। ਉਹਦੇ ਚ ਲਿਖਿਆ ਜੇ ਪੰਜ ਸੌ ਕਿੱਲਾ ਜ਼ਮੀਨ ਲੈਣੀ ਹੈ, ਦੋ ਸੌ ਲੋਕਾਂ ਨੇ ਦੇ ਦਿੱਤੀ, ਤਿੰਨ ਸੌ ਮੱਲੋ ਮੱਲੀ ਲੈ ਲਾਂਗੇ, ਲਿਖਿਆ ਉਹਦੇ ਚ, ਪਾਲਿਸੀ ਚ ਲਿਖਿਆ ਇਹਨਾਂ ਦੇ। ਸੋ ਵੀਰੋ, ਤੁਸੀਂ ਆਏ ਆ ਬਹੁਤ ਵੱਡੀ ਗਿਣਤੀ 'ਚ, ਬਠਿੰਡੇ ਵੀ ਗਏ ਸੀ ਪਰਸੋਂ, ਬਹੁਤ ਵੱਡੀ ਗਿਣਤੀ 'ਚ ਆਪਣੇ ਇਸ ਏਰੀਏ 'ਚ, ਤੁਹਾਡਾ ਧੰਨਵਾਦ। ਹੁਣ ਲੜਾਈ ਲੜਨੀ ਹੈ ਲੰਮੀ, ਵੇਖੋ ਐਡੀ ਛੇਤੀ ਤਾਂ ਇਹ ਬਲਾਕ ਹੁਣ ਰਹਿਣਾ ਨਹੀਂ, ਕਿਉਂਕਿ ਨੋਟੀਫਿਕੇਸ਼ਨ ਹੋ ਗਏ ਨੇ ਸਾਰੇ, ਉਹਨਾਂ ਨੇ ਸੋਚ ਸੱਚ ਕੇ ਕੀਤੇ ਆ ਸਾਰੇ। ਇਹਨਾਂ ਨੂੰ ਤਾਂ ਜਦੋਂ ਗੱਲ ਕਰਨਗੇ ਨਾ, ਅਸੀਂ ਰੱਖਤਾ ਬਲਾਕ, ਇੱਕੋ ਹੀ ਸਵਾਲ ਕਰ ਦਿਆ ਕਰੋ ਵੀ ਚੋਣਾਂ ਕਰਾ ਦਿਓ ਭਗਤੇ ਬਲਾਕ ਦੀਆਂ, ਬਸ ਤੁਹਾਡੀ ਗੱਲ ਮੰਨ ਲਾਂਗੇ ਅਸੀਂ। ਆਹ ਦੋ ਮਹੀਨੇ ਰਹਿ ਗਏ ਚੋਣਾਂ 'ਚ, ਦੋ ਤੋਂ ਘੱਟ ਹੀ ਹੈ, ਚੋਣਾਂ ਕਰਾ ਦਿਓ। ਚੋਣੇ ਦੀ ਨਹੀਂ ਹੋਏਗੀ ਭਗਤੇ ਦੀ, ਮੈਨੂੰ ਪਤਾ ਚੋਣ ਕੱਲੇ ਫੂਲ ਦੀ ਹੋਏਗੀ, ਆਪਣੇ ਸਾਰੇ ਪਿੰਡ ਉੱਥੇ ਚੋਣ ਉਧਰ ਬਣਨਗੇ, ਫੂਲ ਬਲਾਕ ਨਾ ਬਣਨਗੇ, ਆਪਣੇ ਨਹੀਂ ਹੋਏਗੀ ਚੋਣ। ਤੇ ਜਦੋਂ ਚੋਣ ਹੀ ਨਹੀਂ ਹੋਈ ਫਿਰ ਬਲਾਕ ਕਾਹਦਾ? ਸਾਰੇ ਬਲਾਕਾਂ ਦੀਆਂ ਚੋਣਾਂ ਹੋਣਗੀਆਂ ਪੰਜਾਬ 'ਚ, ਭਗਤੇ ਦੀ ਨਾ ਹੋਵੇ ਤੇ ਫਿਰ ਬਲਾਕ ਕਾਹਦਾ? ਸੋ ਇਸ ਕਰਕੇ ਬਹੁਤ ਵੱਡੀ ਠੱਗੀ ਹੈ। ਆਉਣ ਵਾਲਾ ਸਮਾਂ ਤੁਹਾਡਾ ਹੈ। ਜਿਵੇਂ ਆਪਣਾ ਇਕੱਠ ਸੀ ਬਠਿੰਡੇ, ਬਹੁਤ ਵੱਡਾ ਇਕੱਠ ਸੀ, ਬਹੁਤ ਤੁਸੀਂ ਗਰਮੀ 'ਚ ਗਏ, ਔਖੇ ਹੋਏ ਸਾਰੇ, ਪਰਵਾਹ ਨਹੀਂ ਮੰਨੀ। ਹੁਣ ਇੱਕ ਸਾਲ ਰਹਿ ਗਿਆ ਸਹੀ ਮਾਇਨੇ 'ਚ, ਸਰਕਾਰ ਦਾ ਸਹੀ ਮਾਇਨੇ 'ਚ ਇੱਕ ਸਾਲ ਰਹਿ ਗਿਆ। ਵੈਸੇ ਤਾਂ ਹੁਣ ਵੀ ਅਫੜਾ ਤਫੜੀ ਵਾਲਾ ਮਾਹੌਲ ਹੀ ਹੈ, ਅਫਸਰ ਗੱਲ ਬਰਾਬਰ ਸਾਰਿਆਂ ਦੀ ਸੁਣਨ ਲੱਗ ਗਿਆ, ਜਿਵੇਂ ਬਠਿੰਡੇ ਇਕੱਠ ਸੀ, ਉਹਦੇ ਅਫਸਰ ਵੀ ਸੋਚਣ ਲੱਗ ਗਏ ਵੀ ਰਾਜ ਤਾਂ ਅਕਾਲੀਆਂ ਦਾ ਆਊਗਾ। ਤੇ ਜਦੋਂ ਅਫਸਰ ਸੁਣਨ ਲੱਗ ਜਾਣ, ਫਿਰ ਤੁਹਾਡੇ ਕੰਮ ਹੋਣ ਲੱਗ ਜਾਣਗੇ ਵੀ ਕੱਲ੍ਹ ਨੂੰ ਇਹਨਾਂ ਦਾ ਰਾਜ ਆਉਣਾ, ਕੱਲ੍ਹ ਨੂੰ ਸਾਡੇ ਮਾਲਕ ਇਹਨਾਂ ਨੇ ਬਣਨਾ। ਸੋ ਇਸ ਕਰਕੇ ਹੁਣ ਸਾਲ ਕੁ ਤੁਸੀਂ ਔਖੇ ਸੌਖੇ ਜਿੱਥੇ ਸੁਨੇਹਾ ਦਿੰਦੇ ਆ ਜਾਇਆ ਕਰੋ, ਟਲਿਆ ਨਾ ਕਰੋ। ਕਾਰਾਂ ਲਾਈਆਂ ਸੀ ਅਸੀਂ, ਧੰਨਵਾਦੀ ਮੈਂ ਤੁਹਾਡਾ। ਨੱਬੇ ਪਚਾਨਵੇਂ ਪਰਸੈਂਟ ਤੋਂ ਸਫਲ ਰਹੀ ਆਪਣੀ, ਪੰਜ ਚਾਰ ਪਰਸੈਂਟ ਉਹਦੇ ਵੀ ਟਾਲਾ ਜਿਹਾ ਕਰਕੇ ਕਾਰਾਂ ਵਾਲੇ ਕੁਛ ਨਹੀਂ ਗਏ। ਨਿਗਾਹ 'ਚ ਹੈਗੇ ਸਾਡੇ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਇਕੱਲੇ ਨੂੰ ਜ਼ਰੂਰ ਕਹੂੰਗਾ ਵੀ ਤੂੰ ਗਿਆ ਕਾਹਤੋਂ ਨਹੀਂ। ਇਕੱਲੇ ਨੂੰ ਕਹੂੰਗਾ ਟੈਲੀਫੋਨ ਕਰਕੇ, ਸਾਰਿਆਂ 'ਚ ਨਹੀਂ ਨਾਂ ਲੈਂਦਾ, ਫਿਰ ਵੀ ਵਰਕਰ ਆਪਣੇ, ਚੱਲ ਕੋਈ ਕੋਈ ਕੰਮ ਹੋ ਯਾਰ, ਟਾਲਾ ਨਾ ਕਰਿਆ ਕਰੋ, ਪਹਿਲਾਂ ਜਵਾਬ ਦੇ ਦਿਆ ਕਰੋ, ਨਹੀਂ ਜਾਈਦਾ ਅਸੀਂ ਹੋਰ ਕਰ ਲਾਂਗੇ ਕਿਸੇ ਨੂੰ। ਪਹਿਲਾਂ ਦੱਸ ਦਿਆ ਕਰੋ ਜੇ ਕੋਈ ਕੰਮ ਹੁੰਦਾ, ਉੱਥੇ ਨਾ ਲੁਕਿਆ ਕਰੋ, ਜਾਣ ਵੇਲੇ ਨਾ ਟਾਲਾ ਕਰਿਆ ਜਾਇਆ ਕਰੋ ਜੇ ਕਾਮਯਾਬ ਹੋਣਾ। ਇੱਕ ਸਾਲ ਤੁਸੀਂ ਔਖੇ ਹੋ ਲਓ, ਸਿਰਫ ਇੱਕ ਸਾਲ, ਫਿਰ ਪੰਜ ਸਾਲ ਤੁਹਾਨੂੰ ਮੌਜਾਂ ਕਰਾਵਾਂਗੇ, ਇਹੋ ਜਿਹੀਆਂ ਮੌਜਾਂ ਜਿਹੜੀਆਂ ਤੁਸੀਂ ਯਾਦ ਰੱਖੋ, ਮੌਜਾਂ ਕਰਾਵਾਂਗੇ। ਅੱਗੇ ਤਾਂ ਆਪਾਂ ਕੀਤੇ ਨਾ ਬਹੁਤ ਕੰਮ, ਐਤਕੀ ਵਰਕਰਾਂ ਨੂੰ ਮੌਜਾਂ ਕਰਾਵਾਂਗੇ। ਵਰਕਰਾਂ ਦੇ ਜਿਹੜੇ ਮਨਾਂ ਦੇ ਚਾਅ ਹੈ ਨਾ, ਇਹ ਚਾਅ ਪੂਰੇ ਕਰਾਂਗੇ ਤੇ ਲੱਗੋ ਹਿੰਮਤ ਕਰਕੇ। ਦੇਖੋ, ਜਿਹੜੇ ਜ਼ਿਆਦਾ ਕੰਮ ਕਰਨਗੇ ਉਹਨਾਂ ਨੂੰ ਚੌਧਰਾਂ ਮਿਲਣਗੀਆਂ, ਜਿਹੜੇ ਵੋਟ ਪਾਉਣਗੇ ਉਹਨਾਂ ਦੇ ਕੰਮ ਕਰ ਦਿਆਂਗੇ, ਜਿਹੜੇ ਮੂਹਰੇ ਹੋ ਕੇ ਘਰ ਕੰਮ ਛੱਡਣਗੇ ਉਹਨਾਂ ਨੂੰ ਲੀਡਰੀਆਂ ਦਿਆਂਗੇ। ਇਹ ਤੁਹਾਡੀ ਮਰਜ਼ੀ ਹੈ ਸਾਰਿਆਂ ਦੀ, ਮੂਹਰੇ ਹੋ ਕੇ ਲੱਗੋ, ਜਿਹੜਾ ਮੂਹਰੇ ਲੱਗ ਕੇ ਕੰਮ ਕਰੂਗਾ ਉਹਨੂੰ ਸ਼ਾਬਾਸ਼ ਹੈ, ਲੀਡਰੀਆਂ ਦੇਵਾਂਗੇ, ਤੇ ਜਿਹੜਾ ਇਕੱਲੀ ਵੋਟ ਪਾਊਗਾ ਉਹਦੇ ਕੰਮ ਕਰ ਦਿਆ ਕਰਾਂਗੇ। ਦੋ ਗੱਲਾਂ ਹੀ ਆ ਨਾ। ਇਸ ਕਰਕੇ ਉਹ ਤੁਹਾਡੀ ਮਰਜ਼ੀ ਹੈ, ਲੀਡਰ ਬਣਨਾ ਕਿ ਵੋਟਰ ਪਾਉਣ ਬਣਨਾ, ਇਹ ਤੁਹਾਡੀ ਮਰਜ਼ੀ ਹੈ। ਸਾਡੇ ਕੋਲ ਕੁਝ ਬਣ ਜਾਓ। ਕੰਮਾਂ ਦਾ ਕੋਈ ਕੋਈ ਸਾਬਾ ਹਿਸਾਬ ਨਹੀਂ ਹੁੰਦਾ, ਕੰਮਾਂ ਪਿੱਛੇ ਕੋਈ ਨਾ ਗੱਲ ਹੁੰਦੀ ਹੈ ਨਾ ਕੋਈ ਥੱਕਦਾ ਹੁੰਦਾ, ਕੰਮ ਤਾਂ।